ਵਾਹਿਗੁਰੂ ਸੱਚੇ ਪਾਤਸ਼ਾਹ, ਹਰ ਕਿਸੇ ਦੇ ਜੀਵਨ ਦੇ ਵਿੱਚ ਆਹ ਵਾਲਾ ਪਾਣੀ ਹੋਣਾ ਚਾਹੀਦਾ ਹੈ।
ਕੀ ਗੱਲ, ਮਸ਼ੀਨ ਨੂੰ ਹੀ ਮੱਥਾ ਟੇਕਣ ਲੱਗ ਗਈ?
ਕਿਉਂਕਿ ਜੀ ਜਲ ਹੀ ਆਪਣਾ ਜੀਵਨ ਹੈ। ਜੇ ਆਪਾਂ ਜਲ ਜਿਹੜਾ ਵਧੀਆ ਹੋਊਗਾ, ਇਹ ਆਪਾਂ ਪੀਵਾਂਗੇ, ਤਾਂ ਫਿਰ ਜਿਹੜੀਆਂ ਅਨੇਕਾਂ ਬਿਮਾਰੀਆਂ ਆਪਣੀਆਂ ਕੱਟੀਆਂ ਜਾਣਗੀਆਂ ਤੇ ਇਨਸਾਨ ਦੀ ਜਿਹੜੀ ਉਮਰ ਹੈ ਉਹ ਵੀ ਵੱਧ ਜੂਗੀ।
ਛੋਟੇ ਹੁੰਦੇ ਆਪਾਂ ਪਵਨ ਦੇਖ ਲਾ, ਪੜ੍ਹਦੇ ਹੁੰਦੇ ਸੀ ਵੀ ਜਲ ਹੀ ਜੀਵਨ ਆ, ਪਰ ਚੰਗਾ ਜਲ।
ਹਾਂਜੀ। ਹਾਂਜੀ।
ਤੇ ਅੱਜ ਆਪਾਂ ਨੂੰ ਉਹ ਚੀਜ਼ ਸਾਬਤ ਹੋ ਗਈ ਆਪਣੇ ਘਰੇ, ਜਦੋਂ ਦੀ ਆਪਾਂ ਇਹ ਮਸ਼ੀਨ ਲਵਾਈ ਹੈ, 1.5 ਮਹੀਨਾ ਹੋ ਗਿਆ ਮਸ਼ੀਨ ਲੱਗੀ ਨੂੰ। ਤੇ ਤੇਰੇ ਦੇ ਵਿੱਚ ਕੀ ਫਰਕ ਆਇਆ ਤੇ ਮੇਰੇ 'ਚ ਕੀ ਫਰਕ ਆਇਆ, ਤੂੰ ਅੱਜ ਸਾਰਾ ਐਕਸਪਲੇਨ ਕਰ।
ਹਾਂਜੀ। ਹਾਂਜੀ, ਪਹਿਲਾਂ ਤਾਂ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਵੀ thank you ਸਾਨੂੰ ਆਹ ਵਾਲੀ ਮਸ਼ੀਨ ਦੇਣ ਵਾਸਤੇ, ਤੇ ਇਹ ਵੀ ਅਰਦਾਸ ਕਰਦੇ ਆਂ ਕਿ ਪਰਮਾਤਮਾ ਇਹ ਵਾਲਾ ਚੰਗਾ ਜਲ ਹਰ ਕਿਸੇ ਨੂੰ ਹੀ ਦੇਵੇ, ਕਿਉਂਕਿ ਆਪਾਂ ਦੇਖਦੇ ਹੀ ਆਂ ਵੀ ਆਪਾਂ ਨੂੰ ਕਿੱਦਾਂ ਦਾ ਜਲ ਜਿਹੜਾ ਕਿ ਮਿਲ ਰਿਹਾ ਹੈਗਾ।
ਦੋਸਤੋ, ਅਸੀਂ ਇੱਕ ਗੱਲ ਸੁਣਦੇ ਹੁੰਦੇ ਸੀ ਵੀ ਪਾਣੀ ਦੇ ਨਾਲ ਹੀ ਸਾਰੀਆਂ ਬਿਮਾਰੀਆਂ ਦਾ ਮਤਲਬ ਕਿ ਜਿਹੜਾ ਪਾਣੀ ਗੰਦਾ ਪਾਣੀ ਉਹੀ ਜੜ੍ਹ ਆ, ਪਰ ਹੁਣ ਸਾਬਤ ਵੀ ਹੋ ਗਿਆ ਸਾਡੇ ਘਰੇ ਵੀ ਪਵਨ ਦੇ ਜ਼ਿੰਦਗੀ ਦੇ ਵਿੱਚ ਤੇ ਮੇਰੀ ਜ਼ਿੰਦਗੀ ਦੇ ਵਿੱਚ ਕੀ ਫਰਕ ਆਇਆ 1.5-2 ਮਹੀਨਿਆਂ ਦੇ ਵਿੱਚ ਆ ਮਸ਼ੀਨ ਲਵਾਉਣ ਤੋਂ ਬਾਅਦ। ਵੀ ਪਹਿਲੋਂ ਕਿੰਨੀ ਦਵਾਈ ਖਾਧੀ ਸੀ ਸਕਿਨ ਦੀ ਤੂੰ?
ਹਾਂਜੀ, ਮੈਂ ਸਕਿਨ ਦੀ ਤਾਂ ਬਹੁਤ ਹੀ ਜ਼ਿਆਦਾ, ਮਤਲਬ ਕਿ ਆਪਣੇ ਆਸ-ਪਾਸ ਦੇ ਸ਼ਹਿਰਾਂ ਦੇ ਵਿੱਚ ਤਾਂ ਕੋਈ ਡਾਕਟਰ ਛੱਡਿਆ ਹੀ ਨਹੀਂ ਸੀਗਾ। ਮੇਰੇ ਫੇਸ ਤੇ ਦੋਸਤੋ ਜ਼ਿਆਦਾਤਰ ਪ੍ਰੋਬਲਮ ਸੀਗੀ ਮੀਲੀਆ ਦੀ। ਮੀਲੀਆ ਕੋਈ ਦਾਗ ਨਹੀਂ ਹੁੰਦੇਗੇ, ਮਤਲਬ ਕਿ ਉਹ ਆਪਣੀ ਇੱਕ ਤਰ੍ਹਾਂ ਦੀ ਸਕਿਨ ਹੀ ਮਤਲਬ ਲੇਅਰ ਚੜ੍ਹ ਜਾਂਦੀ ਆ, ਤਾਂ ਉਹ ਸਕਿਨ ਦੇ ਜਿਹੜੇ ਕਿ ਛੋਟੇ-ਛੋਟੇ ਦਾਣੇ ਜਿਹੇ ਬਣ ਜਾਂਦੇ ਆ, ਤੇ ਉਹ ਆਪਣੇ ਵਾਈਟ ਮਤਲਬ ਕਿ ਸਕਿਨ ਦੇ ਵਿੱਚ ਵੀ ਮਤਲਬ ਕਿ ਨੇੜੇ ਤੋਂ ਜ਼ਿਆਦਾ ਦਿਖਦੇ ਆ, ਦੂਰ ਤੋਂ ਨਹੀਂ ਪਤਾ ਲੱਗਦਾਗਾ, ਤੇ ਉਹ ਡਾਕਟਰ ਤੋਂ ਕਢਵਾਉਣੇ ਹੀ ਪੈਂਦੇ ਆ, ਉਹ ਕੋਈ ਮੈਡੀਸਨ ਦੇ ਨਾਲ ਆਪਣੇ ਆਪ ਨਹੀਂ ਝੜਦੇਗੇ।
ਤੇ ਦੋਸਤੋ, ਮੈਂ ਵੀ ਪਿਛਲੇ 2-3 ਮਹੀਨਿਆਂ ਤੋਂ ਗਲੇ ਦੀ ਮਤਲਬ ਕਿ ਪ੍ਰੋਬਲਮ ਦੇ ਵਿੱਚ ਜਕੜਿਆ ਗਿਆ ਸੀਗਾ। ਗਲਾ ਬਹੁਤ ਜ਼ਿਆਦਾ ਖਰਾਬ ਰਹਿੰਦਾ ਸੀਗਾ, ਆਵਾਜ਼ ਜਿਹੜੀ ਮੇਰੀ ਫਟਣ ਲੱਗ ਗਈ ਸੀਗੀ। ਤੇ ਹਾਰ ਕੇ ਡਰਦੇ ਨੇ ਮਤਲਬ ਕਿ ਮੈਨੂੰ ਕਈਆਂ ਨੇ ਕਿਹਾ ਵੀ ਤੁਸੀਂ ਆਪਣਾ ਪਾਣੀ ਚੇਂਜ ਕਰੋ, ਤੇ ਡਰਦਿਆਂ ਨੇ ਮਤਲਬ ਕਿ 1-2 ਦਿਨ ਦੇ ਵਿੱਚ ਹੀ ਡਿਸੀਜਨ ਲੈ ਕੇ ਅਸੀਂ ਇਹ ਮਸ਼ੀਨ ਲਵਾਈ ਆ। ਤੇ ਜਿਹੜਾ ਡਰ ਸੀ ਉਹ ਸੱਚੀ ਮਤਲਬ ਕਿ ਸੁੱਖ ਦੇ ਵਿੱਚ ਬਦਲ ਗਿਆ ਵੀ ਇਹਨੇ ਮਸ਼ੀਨ ਦੇ ਪਾਣੀ ਪੀਣ ਤੋਂ ਬਾਅਦ ਮੇਰਾ ਗਲਾ ਵੀ ਜਿਹੜਾ ਠੀਕ ਹੋ ਗਿਆ ਤੇ ਪਵਨ ਦੀਆਂ ਵੀ ਜਿਹੜੀਆਂ ਪ੍ਰੋਬਲਮ ਸੀ ਉਹ ਵੀ ਠੀਕ ਹੋ ਗਈਆਂ। ਸਾਡੀ ਮੰਮੀ ਦੇ ਗੋਡੇ ਦੁਖਦੇ ਸੀ, ਉਹ ਵੀ ਠੀਕ ਹੋ ਗਏ।
ਹਾਂਜੀ, ਕਿਉਂਕਿ ਇਹ ਮਸ਼ੀਨ ਇਕੱਲੇ ਗੋਡਿਆਂ ਦੇ ਦਰਦ ਨੂੰ ਨਹੀਂ ਠੀਕ ਕਰਦੀ, ਇਹ ਆਪਣੇ ਪੇਟ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਦੀ ਹੈ। ਬੀਪੀ ਵਗੈਰਾ ਹੁੰਦਾ ਕਈਆਂ ਦਾ ਵੱਧਦਾ ਘਟਦਾ, ਉਹਨੂੰ ਵੀ ਨਾਰਮਲ ਕਰ ਦਿੰਦੀ ਹੈ। ਕਬਜ਼ ਦੀ ਪ੍ਰੋਬਲਮ ਹੁੰਦੀ ਹੈ ਜਾਂ ਕਿਸੇ ਦਾ ਸਿਰ ਦਰਦ ਬਹੁਤ ਜ਼ਿਆਦਾ ਰਹਿੰਦਾ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੁੰਦੀ ਹੈ ਜਾਂ ਹੋਰ ਵੀ ਬਹੁਤ ਸਾਰੀਆਂ ਜਾਣੀ ਕਿ ਆਪਾਂ ਨੂੰ ਅੰਦਰੂਨੀ ਪ੍ਰੋਬਲਮਸ ਹੁੰਦੀਆਂ, ਤੇ ਜਦੋਂ ਆਪਾਂ ਆਹ ਵਾਲਾ ਪਾਣੀ ਪੀ ਲੈਂਦੇ ਹਾਂ ਤੇ ਉਹਦੇ ਨਾਲ ਇਹ ਜਿਹੜੀਆਂ ਕਿ ਹੌਲੀ ਹੌਲੀ ਠੀਕ ਹੋਣ ਲੱਗ ਜਾਂਦੀਆਂ।
ਦੋਸਤੋ, ਇਹਦੇ ਵਿੱਚ 5, 7, 8 ਤਰ੍ਹਾਂ ਦਾ ਪਾਣੀ ਨਿਕਲਦਾ ਮਸ਼ੀਨ ਦੇ। ਜਿਵੇਂ ਦੀ ਤੁਹਾਡੀ ਪ੍ਰੋਬਲਮ ਆ, ਤੁਸੀਂ ਉਵੇਂ ਦਾ ਹੀ ਪਾਣੀ ਪੀ ਸਕਦੇ ਹੋ।
ਹਾਂਜੀ।
ਤੇ ਮਤਲਬ ਕਿ ਇੰਨਾ ਚੰਗੀ ਮਸ਼ੀਨ ਆ, ਜੇ ਤੁਹਾਨੂੰ ਇਹਦੇ ਫਾਇਦੇ ਦੱਸਣ ਲੱਗ ਗਏ ਨਾ ਤੇ ਮਤਲਬ ਕਿ ਐਡੀ ਲੰਮੀ ਵੀਡੀਓ ਹੋ ਜਾਊਗੀ ਵੀ ਤੁਸੀਂ।
ਹਾਂਜੀ, ਤੇ ਬਾਕੀ ਆਪਾਂ ਵੀ ਇਹ ਕਹਿੰਦੇ ਆ ਵੀ ਜਿਨ੍ਹਾਂ ਦੀ ਪਹੁੰਚ ਦੇ ਵਿੱਚ ਇਹ ਮਸ਼ੀਨ ਮਹਿੰਗੀ ਜ਼ਰੂਰ ਹੈਗੀ ਆ, ਪਰ ਜਿਨ੍ਹਾਂ ਦੀ ਪਹੁੰਚ ਦੇ ਵਿੱਚ ਹੈਗੀ ਆ ਉਹ ਇਹਨੂੰ ਲੈ ਸਕਦੇ ਆ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਕਿਸੇ ਦੇ ਹੱਥ ਦੇ ਵਿੱਚ ਮਹਿੰਗੇ ਮਹਿੰਗੇ ਫੋਨ ਹੈਗੇ ਆ।
2-2 ਲੱਖ ਦੇ ਫੋਨ ਆਮ ਆ।
ਹਾਂਜੀ, ਪਰ
ਤੇ 50-50 ਲੱਖ ਦੀਆਂ ਗੱਡੀਆਂ ਆਪਾਂ ਉਹ ਲੈਣ ਲੱਗੇ 1 ਮਿੰਟ ਲਾਉਣੇ ਆ, ਪਰ ਆਪਦੀ ਸਿਹਤ ਵਾਸਤੇ ਧਿਆਨ ਦੇਣ ਲੱਗੇ ਆਪਾਂ ਨੂੰ ਆਪਦੀ ਸਿਹਤ ਦਾ ਕੋਈ ਧਿਆਨ ਨਹੀਂ ਹੁੰਦਾ।
ਹਾਂਜੀ ਹਾਂਜੀ, ਆਪਣੇ ਕੋਲੇ ਮਹਿੰਗੀਆਂ ਗੱਡੀਆਂ ਵੀ ਹੁੰਦੀਆਂ, ਮਹਿੰਗੇ ਫੋਨ ਵੀ ਹੁੰਦੇ ਆ, ਪਰ ਜਦੋਂ ਆਪਾਂ ਇਹ ਮਸ਼ੀਨ ਖਰੀਦਣ ਲੱਗਾਂਗੇ ਤੇ ਉਦੋਂ ਆਪਾਂ ਨੂੰ ਇਹ ਪੈਸੇ ਬਹੁਤ ਜ਼ਿਆਦਾ ਲੱਗਣਗੇ।
ਤੇ ਦੋਸਤੋ, ਥੋੜ੍ਹਾ ਜਿਹਾ ਔਖਾ ਘੁੱਟ ਭਰ ਕੇ 3 ਕੁ ਲੱਖ ਦੀ ਮਤਲਬ ਕਿ ਸਾਰੀ ਸੈਟਿੰਗ ਪਾ ਕੇ ਕੰਪਲੀਟ ਹੋ ਜਾਂਦੀ ਹੈ। 2,80,000 ਦੀ ਮਸ਼ੀਨ ਆ, ਕੋਈ 20 ਕੁ ਹਜ਼ਾਰ ਰੁਪਇਆ ਹੋਰ ਉੱਪਰ ਖਰਚਾ ਲੱਗਦਾ, ਕੋਈ ਫਿਲਟਰ ਵਗੈਰਾ ਲੱਗਦੇ ਆ ਇਹਦੇ ਨਾਲ। 3 ਕੁ ਲੱਖ ਦਾ ਪ੍ਰੋਜੈਕਟ ਪੈਂਦਾ, ਪਰ ਆਪਦੀ ਸਿਹਤ ਤੋਂ ਉੱਤੇ ਕੋਈ ਵੀ ਚੀਜ਼ ਹੈ ਨਹੀਂ ਗੀ।
ਹਾਂਜੀ ਹਾਂਜੀ, ਤੇ ਬਾਕੀ ਮਤਲਬ ਕਿ ਇਹਦੇ 'ਚ
ਪਿਛਲੀ ਵੀਡੀਓ ਅਸੀਂ ਦੋਸਤੋ ਪਾਈ ਸੀ, ਕਹਿੰਦੇ ਸੀ ਪੰਜਾਬ ਦੇ ਨਲਕਿਆਂ ਦਾ ਪਾਣੀ ਬਹੁਤ ਵਧੀਆ। ਅਸੀਂ ਮੰਨਦੇ ਹਾਂ ਅੱਜ ਤੋਂ 20, 25, 30 ਸਾਲ ਪਹਿਲਾਂ ਨਲਕਿਆਂ ਦਾ ਪਾਣੀ ਬਹੁਤ ਵਧੀਆ ਸੀ, ਪਰ ਹੁਣ ਹੈ ਨਹੀਂ, ਤੁਸੀਂ ਚੈੱਕ ਕਰਵਾ ਸਕਦੇ ਹੋ। ਇਹਦਾ ਸਭ ਤੋਂ ਵੱਡਾ ਰੀਜਨ ਇਹ ਹੈ ਵੀ ਪਿੰਡਾਂ ਦੇ ਵਿੱਚ ਕਿੰਨੇ ਹੀ ਸੇਫਟੀ ਟੈਂਕ ਬਣ ਗਏ ਆ ਪਿੰਡਾਂ ਦੇ ਵਿੱਚ, ਘਰ ਘਰ ਸੇਫਟੀ ਟੈਂਕ ਬਣ ਗਏ।
ਹਾਂਜੀ, ਘਰ ਘਰ ਹੀ ਅੱਜ।
ਅੱਗੇ ਲੋਕ ਬਾਹਰ ਮਤਲਬ ਕਿ ਜਿਹੜਾ ਵੀ ਕੰਮ ਕਰਦੇ ਸੀ ਬਾਹਰ ਜਾਂਦੇ ਸੀ ਖੇਤਾਂ 'ਚ, ਤੇ ਸੇਫਟੀ ਟੈਂਕ ਨਹੀਂ ਹੁੰਦੇ ਸੀ ਤੇ ਪਾਣੀ ਬਹੁਤ ਵਧੀਆ ਸੀਗਾ। ਹੁਣ ਮਤਲਬ ਕਿ ਘਰ ਘਰ ਸੇਫਟੀ ਟੈਂਕ ਬਣਨ ਕਰਕੇ ਮਤਲਬ ਕਿ ਜਿਹੜਾ ਪਾਣੀ ਉਹ ਸਾਰਾ ਰਿਸਾਵ ਥੱਲੇ ਹੁੰਦਾ। ਤੇ ਤੁਹਾਨੂੰ ਹੋਰ ਵੀ ਪਤਾ ਵੀ ਫੈਕਟਰੀਆਂ ਦਾ ਪਾਣੀ ਜਿੰਨੇ ਉਹ ਵੀ ਮਤਲਬ ਕਿ।
ਹਾਂਜੀ, ਬਾਕੀ ਆਪਣੀਆਂ ਨਹਿਰਾਂ ਦੇ ਵਿੱਚ ਪਾਣੀ ਕਿਹੜਾ ਵੀ ਸਾਫ਼ ਆਉਂਦਾ, ਕਿੰਨਾ ਜ਼ਿਆਦਾ ਹਨਾ ਵੀ ਗੰਦਾ ਪਾਣੀ ਆਉਂਦਾ। ਤੇ ਬਾਕੀ ਆਪਾਂ ਉਹ ਵੀ ਅਪੀਲ ਕਰਦੇ ਆ ਸਰਕਾਰਾਂ ਨੂੰ ਵੀ ਜੇ ਕਿਸੇ ਦੀ ਨਹੀਂ ਵੀ ਪਹੁੰਚ ਹੈਗੀ, ਹਰ ਕੋਈ ਇਸ ਮਸ਼ੀਨ ਨੂੰ ਨਹੀਂ ਲਵਾ ਸਕਦਾ, ਇਸ ਗੱਲ ਨਾਲ ਆਪਾਂ ਐਗਰੀ ਹੈਗੇ ਆ, ਪਰ ਵੀ ਉਹਨਾਂ ਪਾਣੀਆਂ ਦੇ ਵਿੱਚ ਵੀ ਸੁਧਾਰ ਜਿਹੜਾ ਕਿ ਜ਼ਰੂਰ ਲਿਆਇਆ ਜਾਵੇ ਤਾਂ ਜੋ ਕਿਸੇ ਦੀ ਸਿਹਤ ਜਿਹੜੀ ਕਿ ਖਰਾਬ ਨਾ ਹੋਵੇ, ਬਹੁਤ ਸਾਰੀਆਂ ਬਿਮਾਰੀਆਂ ਨਾ ਹੋਣ।
ਤੇ ਦੋਸਤੋ, ਸਭ ਤੋਂ ਵੱਡਾ ਸਾਨੂੰ ਕਾਰਨ ਇਹ ਪਤਾ ਲੱਗਿਆ ਵੀ ਜਿੰਨੀਆਂ ਵੀ ਬਿਮਾਰੀਆਂ ਆਪਣੇ ਸਰੀਰ ਦੇ ਵਿੱਚ ਆਉਂਦੀਆਂ, ਸਾਰੇ ਉਹ ਪਾਣੀ ਦੇ ਹੀ ਨਾਲ ਆਉਂਦੀਆਂ।
ਕਿਉਂਕਿ ਪਾਣੀ ਦੀ ਆਪਾਂ ਹਰ ਕੰਮ ਦੇ ਵਿੱਚ ਵਰਤੋਂ ਕਰਦੇ ਹਾਂ। ਰਸੋਈ ਦੇ ਵਿੱਚ ਜੇ ਆਪਾਂ ਖਾਣਾ ਬਣਾਉਣਾ ਹੈ, ਆਟੇ ਦੇ ਵਿੱਚ ਮਤਲਬ ਆਟਾ ਗੁੰਨਣਾ ਹੈ, ਦਾਲ ਸਬਜ਼ੀ ਬਣਾਉਣੀ ਆ ਹਨਾ, ਜਾਂ ਕਿਵੇਂ ਵੀ ਆਪਾਂ ਪੀਣਾ, ਚਾਹੇ ਰੋਟੀ ਨਾਲ ਪੀਣਾ, ਉਂਝ ਪੀਣਾ, ਪਾਣੀ ਦੀ ਵਰਤੋਂ ਤਾਂ ਕਿਤੇ ਮਤਲਬ ਗਈ ਨਹੀਂ ਨਾ ਵੀ ਪਾਣੀ ਤਾਂ ਰਸੋਈ ਦੇ ਵਿੱਚ ਹਰਦਮ ਹੋਣਾ ਚਾਹੀਦਾ।
ਤੇ ਦੋਸਤੋ, ਇਹ ਮਸ਼ੀਨ ਐਨਰਜਿਕ ਦੀ ਕੰਪਨੀ ਦੀ ਮਸ਼ੀਨ ਹੈ, ਜਾਪਾਨ ਦੀ ਹੈ। 50 ਸਾਲ ਤੋਂ ਮਤਲਬ ਕਿ ਇਹ ਮਸ਼ੀਨ ਬਾਜ਼ਾਰ ਦੇ ਵਿੱਚ ਆਈ ਹੋਈ ਹੈ, ਸੇਮ ਮਾਡਲ ਆ। ਮਤਲਬ ਕਿ ਇਹਦੀਆਂ ਕਾਪੀਆਂ ਵੀ ਬਹੁਤ ਆ ਚੁੱਕੀਆਂ ਇੰਡੀਆ ਦੇ ਵਿੱਚ। ਤੁਹਾਨੂੰ ਪਤਾ ਹੈ ਵੀ ਚਾਈਨਾ ਚੂਨਾ ਵਾਲੇ ਇਹਦੀ ਕਾਪੀ ਮਾਰ ਕੇ ਬਣਾ ਦਿੰਦੇ ਆ, ਪਰ ਓਰੀਜਨਲ ਜੇ ਤੁਸੀਂ ਮਸ਼ੀਨ ਲਵਾਓਗੇ ਤਾਂ ਐਨਰਜਿਕ ਦੀ ਹੀ ਮਸ਼ੀਨ ਲਵਾਉਣੀ ਹੈ, ਕਿਉਂਕਿ ਸਾਰੇ ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀ ਆ ਉਹਨਾਂ ਦੇ ਘਰਾਂ ਦੇ ਵਿੱਚ ਇਹੀ ਮਸ਼ੀਨ ਲੱਗੀ ਹੋਈ ਆ ਐਨਰਜਿਕ ਮਤਲਬ ਕਿ ਕੰਪਨੀ ਦੀ।
ਹਾਂਜੀ
ਸਾਡੇ ਲੈਵਲ ਆ SD 501 model ਲੱਗਿਆ ਹੋਇਆ। ਤੇ ਦੋਸਤੋ, ਪਿਛਲੀ ਵੀਡੀਓ ਵੀ ਅਸੀਂ ਇੱਕ ਦਿਨ ਪਾਈ ਸੀ, ਉਹਦੇ ਵਿੱਚ ਬਹੁਤ ਲੋਕ ਫਰਾਡਾਂ ਨੇ ਮਤਲਬ ਕਿ ਨੰਬਰ ਛੱਡੇ
ਹਾਂਜੀ, ਮੈਸੇਜ ਕਰ ਦਿੰਦੇ ਆ, ਆਪਣਾ ਨੰਬਰ ਅਲੱਗ ਤੋਂ ਦੇ ਦਿੰਦੇ ਆ, ਪਰ ਅਸੀਂ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਨੰਬਰ ਪ੍ਰੋਵਾਈਡ ਕਰ ਦਿੰਨੇ ਆ, ਤੁਸੀਂ ਉਹਨਾਂ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ, ਕਿਉਂਕਿ ਜਿਨ੍ਹਾਂ ਦੇ ਥਰੂ ਅਸੀਂ ਇਹ ਮਸ਼ੀਨ ਲਵਾਈ ਹੈਗੀ ਆ।
ਵੀ ਨੰਬਰ।
ਕਿਉਂਕਿ ਆਪਾਂ ਤਾਂ ਹੁਣ ਸਹੀ ਦੱਸਾਂਗੇ ਹਨਾ ਜੋ ਵੀ ਹੈ, ਹੁਣ ਮੈਸੇਜ ਦੇ ਵਿੱਚ ਕੀ ਪਤਾ ਕਿੱਦਾਂ ਹੋਊਗਾ ਤੁਹਾਡੇ, ਮਤਲਬ ਕਿ ਕੋਈ ਪੈਸੇ ਭਰਾ ਲੈਣ, ਬਾਅਦ ਚ ਤੁਹਾਡੀ ਮਸ਼ੀਨ ਨਾ ਲੱਗੇ ਤੁਹਾਨੂੰ।
ਤੇ ਦੋਸਤੋ, ਇਹ ਤੁਹਾਡੇ ID ਤੋਂ ਹੀ, ਤੁਹਾਡੇ ਆਧਾਰ ਕਾਰਡ, ਪੈਨ ਕਾਰਡ ਤੋਂ ਹੀ ਅਪਰੂਵਲ ਮਿਲਦੀ ਹੈ।
ਤੇ ਉੱਥੋਂ ਜਾਪਾਨ ਤੋਂ ਤੁਹਾਡੇ ਨਾਮ ਤੇ ਹੀ ਮਸ਼ੀਨ ਮਤਲਬ ਕਿ ਤੁਹਾਡੇ ਘਰੇ ਪਹੁੰਚਦੀ ਆ। ਇਸ ਮਸ਼ੀਨ ਦੀਆਂ ਕਾਪੀਆਂ ਵੀ ਬਹੁਤ ਆ ਗਈਆਂ, ਬਹੁਤ ਜ਼ਿਆਦਾ ਫਰਾਡ ਆ। ਕਿਸੇ ਜਿਹੜਾ ਨੰਬਰ ਅਸੀਂ ਡਿਸਪਲੇ ਤੇ ਦਿੱਤਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਕੱਲੀ ਕੱਲੀ ਚੀਜ਼ ਜਾਣਕਾਰੀ ਲੈ ਸਕਦੇ ਹੋ। ਮਸ਼ੀਨ ਨਹੀਂ ਲਵਾਉਣੀ ਤਾਂ ਵੀ ਡੈਮੋ ਵੀ ਲੈ ਸਕਦੇ ਹੋ ਤੁਸੀਂ।
ਹਾਂਜੀ, ਇੱਕ ਵਾਰੀ ਮਤਲਬ ਕਿ ਜਾਣ ਸਕਦੇ ਹੋ, ਕਿਉਂਕਿ ਅਸੀਂ ਵੀ 1 ਸਾਲ ਪਹਿਲਾਂ ਦੀ ਸਾਡੀ ਪਲੈਨਿੰਗ ਸੀਗੀ, ਡੈਮੋ ਵੀ ਅਸੀਂ ਲਿਆ ਸੀ, ਪਰ ਜਿਵੇਂ ਪੈਸੇ ਨੂੰ ਲੈ ਕੇ ਆਪਾਂ ਕਹਿ ਦਿੰਦੇ ਹਾਂ ਵੀ ਬਹੁਤ ਜ਼ਿਆਦਾ, ਪਰ ਜਦੋਂ ਪ੍ਰੋਬਲਮਸ ਆਪਦੀ ਬਾਡੀ ਦੇ ਵਿੱਚ ਵੱਧ ਗਈਆਂ ਤਾਂ ਫਿਰ ਆਖਿਆ ਵੀ ਨਹੀਂ, ਆਪਾਂ ਹੁਣ ਲਵਾ ਲੈਂਦੇ ਹਾਂ।
ਤੇ ਸੋ ਦੋਸਤੋ, ਐਨਰਜਿਕ ਕੰਪਨੀ ਇਹ ਯਾਦ ਰੱਖਿਓ, ਮਸ਼ੀਨ ਲਵਾਉਣੀ ਤਾਂ ਐਨਰਜਿਕ ਕੰਪਨੀ ਦੀ ਲਵਾਇਓ, ਹੋਰ ਕਿਸੇ ਵੀ ਕੰਪਨੀ ਦੀ ਮਸ਼ੀਨ ਨਾ ਲਵਾਇਓ। ਤੁਹਾਨੂੰ ਇਹ ਮਤਲਬ ਕਿ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੇ ਕਿਉਂਕਿ ਕਾਪੀ ਦਾ ਕੋਈ ਫਾਇਦਾ ਨਹੀਂ ਗਾ, ਕਾਪੀਆਂ ਕਾਪੀਆਂ ਹੁੰਦੀਆਂ, ਓਰੀਜਨਲ ਚੀਜ਼ ਓਰੀਜਨਲ ਹੁੰਦੀ ਹੈ।
ਹਾਂਜੀ, ਇਹਦੇ ਵਿੱਚ 3-4 ਮਾਡਲ ਆਉਂਦੇ ਹੈਗੇ ਆ, ਤੁਸੀਂ ਆਪਦੇ ਹਿਸਾਬ ਦੇ ਨਾਲ ਮਤਲਬ ਲਾ ਸਕਦੇ।
ਵਿਰਾਟ ਕੋਹਲੀ ਜਾਂ ਮਤਲਬ ਕਿ ਵੱਡੇ ਵੱਡੇ ਸੈਲੀਬ੍ਰਿਟੀਆਂ ਦੇ ਘਰੇ ਇਹ ਮਸ਼ੀਨ ਲੱਗੀ ਹੋਈ ਆ। ਤੁਸੀਂ ਮਤਲਬ ਕਿ ਆਨਲਾਈਨ ਸਰਚ ਵੀ ਕਰ ਸਕਦੇ ਹੋ। ਕੈਂਗਨ ਵਾਟਰ ਉਹ ਪੀਂਦੇ ਆ, ਮਤਲਬ ਕਿ ਇਹਨੂੰ ਕੈਂਗਨ ਵਾਟਰ ਵਾਲੀ ਮਸ਼ੀਨ ਕਹਿੰਦੇ ਆ।
ਹਾਂਜੀ,
ਬਾਕੀ ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਆਪਦੇ ਪਰਿਵਾਰ ਦੀ ਮਤਲਬ ਕਿ ਸੇਫਟੀ ਵਾਸਤੇ ਇਹ ਮਸ਼ੀਨਾਂ ਤੁਸੀਂ ਆਪਣੇ ਘਰੇ ਜ਼ਰੂਰ ਲਵਾਓ। ਤੇ ਸਰਕਾਰ ਨੂੰ ਵੀ ਚਾਹੀਦਾ ਵੀ ਪਾਣੀ ਜਿਹੜਾ ਵਾਟਰ ਵਰਕਸ ਦਾ ਜਾਂ ਨਹਿਰਾਂ ਦਾ ਉਹ ਵੀ ਚੰਗਾ ਕਰੇ, ਵੀ ਆਮ ਬੰਦਾ ਚੱਲ ਨਹੀਂ ਲਵਾ ਸਕਦਾ, ਘੱਟ ਤੋਂ ਘੱਟ ਉਹਨੂੰ ਪਾਣੀ ਚੰਗਾ ਤਾਂ ਪੀਣ ਨੂੰ ਮਿਲੇ।
ਧੰਨਵਾਦ ਜੀ। ਹਾਂਜੀ, ਬਿਲਕੁਲ ਜੀ।
ਧੰਨਵਾਦ ਜੀ।